ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਦੋ ਸੂਈਆਂ ਵਾ। ਇੱਕ ਤਾਜ਼ੀ ਸੂਈ ਆ, ਹੁਣੇ ਸੂਈ ਆ ਜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਅੱਜ ਮੀਂਹ ਮੂੰਹ ਵਾਹਵਾ ਪੈ ਗਿਆ ਫਿਰ।
ਮੀਂਹ ਬੜਾ ਪਿਆ ਜੀ, ਚੰਗਾ ਜੀ।
ਠੀਕ।
ਗਰਮੀ ਫੇਰ ਆ ਵੇਖੋ ਕਿੰਨੀ ਹੋਣ ਲੱਗੀ ਹੈ, ਘੁੱਟ ਜਿਹਾ ਕਿੰਨਾ ਲੱਗ ਗਿਆ।
ਹੂੰ ਚਲੋ ਮੋ ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਕਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਤੇ ਅੱਜ ਦੋ ਸੂਈਆਂ ਤੇ ਇੱਕ ਗੱਭਣ ਆ ਨਾ?
ਇੱਕ ਗੱਭਣ, ਹਾਂਜੀ ਹਾਂਜੀ। ਇੱਕ ਅੱਜ ਹੀ ਹੁਣੇ ਸੂਈ, ਜੇਰ ਪਾ ਕੇ ਹਟੀ ਜੀ।
ਠੀਕ, ਇੱਕ ਹੁਣੇ ਹੀ ਸੂਈ ਆ।
ਹਾਂਜੀ, ਉਹ ਜਿਹੜੀ ਵੇਖ ਲਓ, ਜਿਹੜੀ ਦਿਖਾਉਣੀ ਦਿਖਾ ਦਿਓ।
ਪਹਿਲਾਂ ਉਹੀ ਵਿਖਾ ਦਈਏ ਫਿਰ? ਚਲੋ ਪਹਿਲਾਂ ਉਹੀ ਵਿਖਾ ਦਿੰਦੇ ਆ। ਜੇਰ ਜੂਰ ਪਾ ਦੀ ਨੇ ਪ੍ਰੋਪਰ?
ਆ ਵੇਖੋ ਜੀ ਜੇਰ,
ਅਜੇ ਹੁਣੇ ਹੀ ਜੇਰ ਸੁੱਟੀ ਇਹਨੇ, ਆਹ ਦੇਖ ਸਕਦੇ ਜੀ।
ਵੱਛੀ ਬੜੀ ਕਮਾਲ ਦੀ ਦਿੱਤੀ ਜੇ, ਜਿਹੜੀ ਇਹ ਸ਼ਹਿਰ ਆਖ ਦਿੰਦੇ ਨੂੰ।
ਤੇ ਮਗਰ ਇਹਦੇ ਵੱਛੀ ਆਹ ਵੱਛੀ ਜੇ ਮਗਰ, ਕਾਫੀ ਸੋਹਣੀ ਵੱਛੀ ਹੈ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੁੱਧ ਘਰ ਵਾਲੇ ਆਂਦੇ ਸੀ ਪਹਿਲੇ ਸੂਏ ਦੇ ਥੱਲੇ ਪੰਦਰਾਂ ਸੋਲਾਂ ਕਿਲੋ ਚੋਇਆ ਜੀ।
ਅੱਛਾ
ਵੀਰ ਜੀ ਉੱਥੇ ਅਸੀਂ ਪਾਸ ਕਰਕੇ ਲਿਆਂਦੀ ਆ ਤੇ ਹੁਣ ਇੱਕ ਥਣ ਚੋਂ ਨਾ ਅੱਗੇ ਅਸੀਂ ਬੱਚੇ ਨੂੰ ਚੰਘਾਉਣ ਡੇ ਸੀ, ਇਹ ਚਵਾਈ ਹੋਣ ਵਾਲੀ ਜਿਵੇਂ ਝੂਠ ਨਹੀਂ ਮਾਰਦਾ, ਇੱਕ ਥਣ ਚੜ ਗਿਆ ਇਹਦੇ ਤਾਂ, ਉਹਦੇ ਵਿੱਚੋਂ ਧਾਰਾਂ ਹੀ ਜਿਹੜੀਆਂ ਦਸ ਆਈਆਂ ਜੀ ਗਿਣਤੀ ਨਹੀਂ ਚੱਲਿਆ, ਮਤਲਬ ਆਉਂਦਾ ਹੈਗਾ ਥਣ ਥੋੜਾ ਆਇਆ ਜੀ।
ਅੱਛਾ ਅੱਛਾ ਅੱਛਾ, ਉਹ ਅੱਜ ਚੱਲਿਆ ਨਹੀਂ ਮਤਲਬ ਥਣ, ਮਤਲਬ ਆਉਂਦਾ ਵਾ ਪਰ ਥੋੜਾ ਆਇਆ ਵਾ। ਠੀਕ ਹੈ। ਤੇ ਉੱਥੇ ਜਦੋਂ ਪਾਸ ਕੀਤੀ ਉਦੋਂ ਸਹੀ?
ਹਾਂਜੀ ਹਾਂਜੀ, ਉੱਥੇ ਕੋਈ ਗੱਲ ਹੀ ਨਹੀਂ ਐ ਭਰਾਈ ਚੰਗੀ ਤਰ੍ਹਾਂ ਇੱਥੇ ਆਣ ਕੇ ਚਲੋ।
ਅੱਛਾ, ਇਹ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ।
ਹਾਂਜੀ,
ਤੇ ਥਾਣ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਹੁਣ ਫਿਰ ਤਿੰਨਾਂ ਥਾਨਾਂ 'ਚ ਜਾਊਗੀ?
ਹੁਣ ਤੇ ਨਾ ਜੀ ਆਪਾਂ ਦੇਵਾਂਗੇ, ਅਗਲੇ ਦੀ ਕਿਸਮਤ ਚੱਲ ਪਏ ਤੇ ਚੱਲ ਪਏ, ਕੋਈ ਇਲਾਜ ਕਰਾ ਲੂਗਾ ਤੇ।
ਠੀਕ ਹੈ। ਹਾਂਜੀ ਹਾਂਜੀ, ਠੀਕ ਆ, ਕਿਉਂਕਿ ਅਜੇ ਤੁਸੀਂ ਵੀ ਧਾਰਾਂ ਹੀ ਮਾਰੀਆਂ ਵਾ, ਅਜੇ ਤੇ ਚਵਾਈ ਅਜੇ ਚਵਾਈ ਨਹੀਂ ਕੀਤੀ।
ਹਾਂ, ਧਾਰਾਂ ਹੀ ਮਾਰੀਆਂ ਜੀ, ਧਾਰਾਂ ਹੀ ਆ ਜੇ, ਚਵਾਈ ਨਹੀਂ ਕੀਤੀ। ਅਸੀਂ ਵੇਖਣ ਦੇ ਥਣ ਉਹ ਚੜ ਗਿਆ ਨਾ, ਤੁਹਾਨੂੰ ਦਿਖਾਉਂਦੇ ਤੋੜ ਕੇ ਪਤਾ ਲੱਗ ਜਾਣਾ, ਉਹ ਥਣ ਹੀ ਤਾਂ ਚੜ ਗਿਆ।
ਹਾਂਜੀ, ਠੀਕ ਆ।
ਕੱਲ ਬਰਾਬਰ ਹੀ ਜਦੋਂ ਲਈਆਂ ਸੀ ਉਦੋਂ ਬਰਾਬਰ ਹੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਜਿੱਡੀ ਬਰੀਡ ਬਰੂਡ ਆ, ਚਲੋ ਘਰ ਵਾਲੇ ਪੰਦਰਾਂ ਸੋਲਾਂ ਕਿਲੋ ਆਂਦੇ, ਇਹਨਾਂ ਤੇ ਦਊਗੀ ਨਾ ਹੱਸ ਕੇ ਕਰਮਾਂ ਨੂੰ, ਨਾਰਮਲ ਸੇਵਾ ਤੇ ਇਹਨਾਂ ਕਰੀ ਜਾਊਗੀ।
ਹਾਂਜੀ। ਅੱਛਾ,
ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਵੀ ਪਾ ਲਓ ਉਨਾ ਹੀ ਚੋਲੋ ਉਹਨੂੰ।
ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਫੜ
ਬਾਕੀ ਆ ਮਗਰਲਾ ਥਾਣਾ ਉਹ ਉਹ ਦੇਖ ਸਕਦੇ ਚੜ ਗਿਆ ਪੂਰਾ। ਤਾਂ ਅੱਗੇ ਘੁਮਾ ਲਿਆ ਵੀਰ ਜੀ, ਲੈ ਜਾ ਸਿੱਧੀ ਬਾਹਰ। ਫਿਰ ਚਿੱਕੜ ਕਾਫੀ ਹੋਇਆ ਪਿਆ, ਤਿਲਕਣ ਵੀ ਹੋਈ ਆ।
ਉੱਥੇ ਵੇਖ ਲਓ ਹੁਣ ਜੀ ਥਣ ਚੜ ਗਿਆ, ਆਪਾਂ ਤੇ ਲੜਾਂ ਜੀ ਦੇਵਾਂਗੇ।
ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰੀ ਆ, ਚੰਗੀ ਤਿਆਰ ਹੋਈ ਆ ਥੱਲਿਓਂ।
ਤੇ ਹੁਣ ਮੁੱਲ ਫਿਰ ਇਹਦਾ ਕਿੰਨਾ ਰੱਖਦੀ ਆ ਆਪਾਂ?
ਵੀਰ ਜੀ ਘਰ ਵਾਲਿਆਂ ਨੂੰ ਹੀ ਫੋਨ ਕੀਤਾ ਸੀ, ਮੈਂ ਕਿਹਾ ਵੀ ਪਹਿਲੇ ਸੂਏ ਕੀ ਘੱਟ ਹੀ ਆਂਦੇ, ਨਹੀਂ ਅਸੀਂ ਤੇ ਕੋਈ ਗੱਲ ਹੀ ਨਹੀਂ ਚੋਂਦੇ ਰਹੇ।
ਅੱਛਾ।
ਚਲੋ ਸਾਡੀ ਕਿਸਮਤ 'ਚ ਵੱਧ ਘੱਟ ਹੋਊਗੀ।
ਹਾਂਜੀ।
ਉਸ ਤਰ੍ਹਾਂ ਦੇ ਵੱਛੀ ਹੈਗੀ ਚਾਲੀ ਹਜ਼ਾਰ ਦੀ।
ਹਾਂਜੀ।
ਹੁਣ ਤੁਸੀਂ ਦੱਸ ਦਿਓ ਜਿੰਨੇ ਦੀ ਤਿਲੜਾਂ ਜਾਣੀ ਜੀ, ਜਿੰਨੇ ਦੀ ਹੈਗੀ ਦੱਸ ਦੇ ਦਈਏ ਤੀਹ ਹਜ਼ਾਰ ਦੀ।
ਤੁਸੀਂ ਆਪ ਹੀ ਦੱਸ ਦੇਣੀ ਕਿੰਨੇ ਦੀ ਦੇ ਦਈਏ? ਤੀਹ ਹਜ਼ਾਰ ਦੀ ਕਿ ਛੋਟ ਛਾਟ ਕਰ ਦਈਏ ਵਿੱਚ?
ਹਾਂਜੀ, ਕਰ ਦਿਓ ਜਿੰਨੀ ਕਰਨੀ ਕਰ ਦਿਓ ਜੀ,
ਕੋਈ ਹਜ਼ਾਰ ਦੋ ਹਜ਼ਾਰ ਛੱਡ ਦਈਏ?
ਕਰ ਦਿਓ ਕਰ ਦਿਓ ਜੀ, ਤੁਸੀਂ ਕਰ ਦਿਓ, ਆਪੇ ਕਰ ਦਿਓ ਜੀ।
ਕਿੰਨੀ ਜੱਸ ਨੂੰ ਕਰ ਦੋ ਆਪ ਹੀ। ਅਠਾਈ ਦੀ ਦੇ ਦਈਏ ਫਿਰ।
ਦੇ ਦਾਂਗੇ ਅਠਾਈ ਹਜ਼ਾਰ ਦੀ।
ਠੀਕ ਹੈ।
ਹੋਰ ਮਾਨਤਾਨ ਕਰ ਦਾਂਗੇ, ਵੀਰ ਭਰਾ ਆਊਗਾ ਕੋ ਆ ਕੋਈ ਫੋਨ ਲਾਵੇ ਵੀ ਮਾਨਤਾਨ ਕਰਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਇਹ ਨਹੀਂ ਵੀ ਚਲੋ ਆਪਾਂ ਅਠਾਈ ਤੇ ਵੱਜੇ ਆ, ਉਹ ਸਾਡੀ ਕਿਸਮਤ ਹੁਣ ਤਿੱਲੜ ਹੋ ਗਈ ਆ ਜੀ।
ਅੱਛਾ। ਠੀਕ ਹੈ ਜੀ।
ਅਸੀਂ ਦੇਣੀ ਚੱਲਣਾ ਜੀ, ਆਪਾਂ ਚੱਲ ਪਏ ਅਗਲੇ ਦੀ ਕਿਸਮਤ ਕਰੀਏ।
ਠੀਕ, ਮਤਲਬ ਇਹ ਬੰਦ ਨਹੀਂ ਆ ਬਿਲਕੁਲ, ਧਾਰਾਂ ਆਉਂਦੀਆਂ।
ਬੰਦ ਨਹੀਂ, ਧਾਰਾਂ ਆਉਂਦੀਆਂ ਜੀ। ਹਾਂਜੀ ਆਉਂਦੀਆਂ, ਕੋਈ ਨਾੜ ਨਹੀਂ ਜੇ, ਕੋਈ ਕੁਛ ਨਹੀਂ ਜੀ।
ਤੇ ਹੁਣ ਇੱਕ ਆ ਵੀ ਤਾਜੀ, ਇਹਨਾਂ ਸੂਈ ਨੂੰ ਕਿੰਨੇ ਦਿਨ ਹੋਏ ਆ?
ਇਹਨੂੰ ਦਸ ਕੁ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ ਬਾਰਾਂ ਹੋ ਜੇ ਤੇਰਾਂ ਹੋ ਜੇ ਤਿਆਰ, ਜਿਹੜਾ ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋਗੇ ਖੜੇ।
ਤਿਆਰ ਜਿਹੜਾ ਬਿਲਕੁਲ। ਤੋਰੋ ਫਿਰ ਇੱਕ ਵਾਰੀ ਇਹਨੂੰ।
ਹੋਰ
ਹੈਗੀ ਇਹ ਵੀ ਜਰਸੀ ਜੀ ਆ। ਬੱਚਾ ਇਹਦੇ ਮਗਰ ਵੱਛਾ ਆ, ਉਹਦੇ ਮਗਰ ਵੱਛੀ, ਇਹਦੇ ਮਗਰ ਵੱਛਾ।
ਗਾਂਹ ਤੱਕ ਲੈ ਜਾ ਕਰ ਕੁੜੀ ਦੇ।
ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਪੈਂਤੀ ਹਜ਼ਾਰ ਦੀ ਜੀ,
ਪੈਂਤੀ ਹਜ਼ਾਰ ਦੀ ਕਿ ਛੋਟ ਛਾਟ ਕਰ ਦਈਏ ਵਿੱਚ?
ਜਿੰਨੀ ਕਰਨੀ ਕਰ ਦੋ, ਮੀਂਹ ਪੈਣ ਡਿਆ ਅੱਜ, ਤੁਸੀਂ ਕਰਨਾ ਜੋ ਕੋਈ ਦੇ ਦਾਂਗੇ, ਬੱਤੀ ਦੀ ਦੇ ਦਾਂਗੇ।
ਬੱਤੀ ਦੇ ਦਈਏ ਫਿਰ। ਠੀਕ ਆ। ਤੇ ਉਸ ਤਰ੍ਹਾਂ ਠੰਡੀ ਧੀਰੀ ਆ?
ਠੰਡੀ ਧੀਰੀ ਜੀ, ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਕੋਈ ਭੁੜਕਣ ਵਾਲੀ।
ਠੀਕ ਹੈ।
ਦੋ ਪੁੱਤ
ਹਾਂ, ਦੇਖ ਸਕਦੇ ਜੀ, ਹੈਗੀ ਆ ਉਸ ਤਰ੍ਹਾਂ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਜਿਸ ਤਰ੍ਹਾਂ ਮਰਜ਼ੀ ਬਹਿ।
ਤੇ ਬਾਕੀ ਦੁੱਧ ਵੀ ਸੰਘਣਾ ਇਹੋ ਜਿਹੀਆਂ ਗਾਵਾਂ ਦਾ। ਤੇ ਹੁਣ ਇੱਕ ਆ ਗੱਭਣ ਆ ਜਿਹੜੀ, ਤੇ ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਵੀਰ ਜੀ ਘਰ ਵਾਲਿਆਂ ਦੇ ਦੂਜਾ ਸੂਆ, ਪਹਿਲੇ ਸੂਏ ਤੇ ਅਸੀਂ ਚੋਇਆ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ, ਅਸੀਂ ਤੀਸਰਾ ਸੂਆ ਕਰਕੇ ਲਈ ਆ।
ਹਾਂਜੀ। ਹਾਂਜੀ। ਠੀਕ ਆ।
ਤੇ ਚਲੋ ਪੰਦਰਾਂ ਸੋਲਾਂ ਕਿਲੋ ਤੇ ਕਰੂ, ਬਾਕੀ ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਕਿਉਂ ਇਹ ਗੱਭਣੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਘਰ ਵਾਲਿਆਂ ਦੇ ਅਸੀਂ ਪੰਦਰਾਂ ਸੋਲਾਂ ਕਿਲੋ ਚੋਇਆ ਇਹਦੇ ਥੱਲੇ ਪਹਿਲੇ ਸੂਏ, ਤਾਂ ਆਪਾਂ ਤੀਜਾ ਸੂਆ ਕਰਕੇ ਲਈ ਜੇ।
ਠੀਕ ਹੈ। ਠੀਕ ਆ।
ਇਹਨਾਂ ਤੇ ਨਾਰਮਲ ਕੱਢੂਗੀ ਨਾ, ਨਾਰਮਲ ਸੇਵਾ ਤੇ ਪੰਦਰਾਂ ਸੋਲਾਂ ਕਿਲੋ ਤੇ ਕਰੂਗੀ ਹੱਸ ਕੇ, ਬਾਕੀ ਅਗਲਾ ਜੇ ਪਾਲੇ ਜਿੰਨਾ ਮਰਜ਼ੀ ਵਧਾ ਸਕਦਾ ਜੀ।
ਤੋਰੀਏ ਫਿਰ ਇਹਨੂੰ। ਠੀਕ ਹੈ, ਤੋਰ ਦਿਓ ਫਿਰ ਇਹਨੂੰ। ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ, ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਬਾਕੀ ਜੇ ਕੋਈ ਦੋ ਚਾਰ ਦਿਨ ਖੜੂਗੀ, ਚੰਗੀ ਤਿਆਰ ਹੋ ਗਈ ਹੈ ਵੀ ਥੱਲੇ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਬਤਾਲੀ ਹਜ਼ਾਰ ਕਰ ਲਈਏ।
ਬਤਾਲੀ ਹਜ਼ਾਰ। ਇਹਦੇ ਵਿੱਚ ਛੋਟ ਕਿੰਨੀ ਕਰ ਦਈਏ?
ਤੁਸੀਂ ਕਰਨੀ ਜਿੰਨੀ ਕਰਨੀ। ਅੱਜ ਮੀਂਹ ਪੈਣ ਡਿਆ, ਤੁਹਾਨੂੰ ਅੱਗੇ ਵੀ ਆਖਿਆ, ਤੁਹਾਡੇ ਤੋਂ ਹੀ ਹੋਣੀਆਂ ਛੂਟਾਂ।
ਠੀਕ ਹੈ, ਅੱਜ ਮੀਂਹ ਤੇ ਜ਼ਿਆਦਾ ਖੁੱਲ੍ਹੀ ਕਰ ਦੇਣੀ ਹੈ।
ਹਾਂ, ਮੀਂਹ ਪੈਣ ਡਿਆ, ਬਣੂ ਚੰਗੀ। ਚਲੋ ਦੁੱਧ ਜਿੱਡਾ ਕੱਦ ਵਜਣ ਵਾਲੀ ਆ, ਇੰਨਾ ਦੁੱਧ ਇਹਨੂੰ ਕੁਛ ਨਹੀਂ ਆਉਂਦਾ ਪੰਦਰਾਂ ਸੋਲਾਂ ਕਿਲੋ।
ਹਾਂਜੀ, ਚਾਲੀ ਦੀ ਦੇ ਦਈਏ ਫਿਰ
ਤੁਹਾਡੀ ਮਰਜ਼ੀ, ਜਿਸ ਤਰ੍ਹਾਂ ਵੀ ਆਖੋਗੇ ਉਸ ਤਰ੍ਹਾਂ ਹੀ ਹੋਊਗਾ।
ਕਿ ਹੋਰ ਵਿੱਚੋਂ ਕਰ ਦਈਏ ਮਾਨਤਾਨ?
ਤੁਸੀਂ ਕਰਨਾ ਕਰ ਦਿਓ ਜਿੰਨਾ ਵੀ ਕਰਨਾ।
ਅਠੱਤੀ ਦੀ ਫਿਰ ਮੁਕਾ ਦਈਏ।
ਕਿੰਨੇ ਦੀ?
ਅਠੱਤੀ ਦੀ।
ਅਠੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਨਹੀਂ।
ਠੀਕ ਆ, ਬਾਕੀ ਚਲੋ ਕੋ ਫੋਨ ਲਾਵੇ ਹਨਾ।
ਕੋਈ ਗੱਲ ਨਹੀਂ, ਫੋਨ ਲਾਵੇ, ਮਾਨ ਤਾਨ ਕਰਾਂਗੇ, ਇਹ ਨਹੀਂ ਵੀ ਪੱਕੀਆਂ ਆਪਣੀਆਂ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਜੋ ਵੀ ਕੁਝ ਆ ਇੱਥੇ ਹੀ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕਹਿਣਾ ਹੀ ਵੀਰ ਜੀ, ਉਹ ਚੇਤਾ ਭੁੱਲ ਗਿਆ, ਮੁੰਡਿਆਂ ਕੋਲ ਕਬੂਤਰ ਜੇ।
ਅੱਛਾ,
ਹਾਂਜੀ, ਤੇ ਇਹ ਵੇਚਣੇ ਜੇ, ਕੋਈ ਨਸਲ ਦੱਸ ਦੇਣਗੇ ਆਪੇ, ਇਹਨਾਂ ਨੂੰ ਪਤਾ ਜੀ। ਦੱਸੋ,
ਅੱਜ ਬਾਜਣੀ।
ਦੱਸ ਦਿਓ ਫਿਰ ਇਹਦੇ ਬਾਰੇ।
ਆ ਗੋਲਡਨ ਆ
ਦੱਸ ਨਸਲ ਕਿਹੜੀ।
ਅੱਛਾ।
ਤੇ ਉਹ ਦਬਾਜਣੀ, ਉਹ ਦਬਾਜਾਂ ਦੀ ਨਸਲ ਚ ਆਉਂਦੇ।
ਅੱਛਾ, ਠੀਕ ਹੈ, ਠੀਕ ਹੈ। ਇਹ ਆਪ ਘਰੇ ਰੱਖੇ ਸ਼ੌਂਕ ਨਾਲ ਹੀ?
ਹਾਂਜੀ।
ਠੀਕ ਹੈ। ਤੇ ਉਹ ਵੀ ਅੱਛਾ, ਠੀਕ ਹੈ।
ਜ਼ਿਆਦੇ ਹੋ ਗਏ ਆ, ਜ਼ਿਆਦਿਆਂ ਕਰਕੇ ਨਾ ਮੈਂ ਚੱਲ ਕੁਛ ਵਿੱਚੋਂ ਵੇਚ ਦੋ।
ਆ ਜਿਹੜੇ ਆ।
ਹਾਂ, ਸਾਰੇ ਕੋਈ ਮੰਗੂ ਸਾਰੇ ਦੇ ਦਾਂਗੇ, ਜਿੰਨੇ ਵੀ ਕਿਸੇ ਨੇ ਲੈਣੇ ਹੋਣਗੇ ਲੈ ਸਕਦਾ ਜੀ।
ਅੱਛਾ, ਕਿੰਨੇ ਆ ਟੋਟਲ?
ਕਿੰਨੇ ਆ?
ਵੀਹ ਹੈਗੇ।
ਵੀਹ ਹੈਗੇ ਜੀ।
ਵੀਹ ਹੈਗੇ ਟੋਟਲ। ਜੇ ਕਿਸੇ ਨੇ ਲੈਣੇ ਹੋਗੇ ਤੇ ਉਹ ਸੰਪਰਕ ਕਰ ਲਏ, ਸਾਰੇ ਇਹਦੇ ਛੋਟੇ ਵੀਰ ਦੇ ਹੀ ਆ। ਠੀਕ ਹੈ ਜੀ।
ਉੜਦੇ ਬੜੇ ਜੇ ਵੀਰ ਜੀ ਇਹ।